ਗੁਰੂ ਪਿਆਰੀ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਖੀ ਹੋਈ ਫਤੇ ਦੀ ਸਾਜ ਕਰੀਏ ਗਜਵਜ ਕੇ ਅੱਖੋ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ ਸਾਧ ਸੰਗਤ ਜੀ ਕਥਾ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਸਾਧੂ ਸੰਤਾਂ ਨੂੰ ਸੱਚੇ ਮਨ ਦੇ ਨਾਲ ਤੇਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿੰਨੇ ਖੁਸ਼ੀਆਂ ਪਾਉਂਦੇ ਹਨ ਸਾਧ ਸੰਗਤ ਜੀ ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ ਸੰਤ ਪੱਪਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰ ਲੈਣਾ ਜੀ ਤਾ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾਧ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਦੀ ਹਸਾੜੀ ਵਾਲੇ ਲੈ ਕੇ ਹਾਜ਼ਰੀ ਲਗਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਲ ਤੇ ਫਿਰਦੇ ਮੂਲ ਮੰਤਰ ਜਾਪ ਦੇ ਕੀ ਲਾਭ ਹਨ ਸਾਥ ਸੰਗਤ ਜੀ ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ ਸਾਥ ਸੰਗਤ ਜੀ ਅਕਸਰ ਅਸੀਂ ਜਦੋਂ ਬਾਣੀ ਪੜ੍ਹਦੇ ਹਾਂ ਮਨ ਵਿੱਚ ਇੱਕ ਸਵਾਲ ਵੀ ਪੈਦਾ ਹੁੰਦਾ ਹੈ ਸਾਥ ਸੰਗਤ ਜੀ ਜਦੋਂ ਅਸੀਂ ਤੁਰਦੇ ਫਿਰਦੇ ਬਾਣੀ ਪੜ੍ਹਦੇ ਹਾਂ ਮੂਲ ਮੰਤਰ ਦਾ ਜਾਪ ਕਰਦੇ ਹਾਂ ਜਾਂ ਫਿਰ ਵਾਇਗਰੂ ਵਾਇਗਰੂ ਦਾ ਜਾਪ ਕਰਦੇ ਹਾਂ ਕਿ ਉਸ ਦਾ ਫਲ ਵੀ ਉਨਾ ਹੀ ਮਿਲਦਾ ਹੈ ਜਿੰਨਾ ਅਸੀਂ ਬੈਠ ਕੇ ਇਕਾਗਰਿਤ ਹੋ ਕੇ ਬਾਣੀ ਪੜਦੇ ਹਨ ਸਾਧ ਸੰਗਤ ਜੀ ਇਹ ਸਵਾਲ ਮਨ ਵਿੱਚ ਆ ਜਾਂਦਾ ਹੈ ਆਓ ਹੁਣ ਅੱਪਾ ਵਾਹਿਗੁਰੂ ਜੀ ਦੇ ਸ਼ਬਦਾਂ ਦੁਆਰਾ ਨਾਮ ਦੀ ਮਹਿਮਾ ਨੂੰ ਸਮਝੀਏ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਸਾਨੂੰ ਕੁਝ ਚੀਜ਼ਾਂ ਨੂੰ ਸਮਝਣਾ ਪਵੇਗਾ ਤਾਂ ਸਾਧ ਸੰਗਤ ਜੀ ਜਿਹੜੀ ਹੈ ਕਿ ਅਸੀਂ ਸਾਡੀ ਜ਼ਿੰਦਗੀ ਦੇ ਵਿੱਚ অতি ਜ਼ਰੂਰੀ ਨੇ ਸਾਧ ਸੰਗਤ ਜੀ ਕਿਉਂਕਿ ਗੁਰਬਾਣੀ ਦੀ ਵਿਆਖਿਆ ਸਿਰਫ ਗੁਰਬਾਣੀ ਹੀ ਕਰ ਸਕਦੀ ਹੈ 사ਸੰਗਤ ਜੀ ਇਸੇ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ ਬਾਣੀ ਬਿਰਲੋ ਵਿਚਾਰ ਸੀ ਜੇ ਕੋ ਗੁਰਮਕ ਹੋਵੇ 사ਸੰਗਤ ਜੀ ਭਗਤ ਕਬੀਰ ਜੀ ਦਾ ਇੱਕ ਸ਼ਬਦ ਹੈ 사ਸੰਗਤ ਜੀ ਉਸ ਤੋਂ ਸਾਨੂੰ ਪਤਾ ਲੱਗ ਜਾਵੇਗਾ ਕਿ ਨਾਮ ਦੀ ਮਹਿਮਾ ਕਿੰਨੀ ਜ਼ਰੂਰੀ ਹੈ ਸਾ ਸੰਗਤ ਭਗਤ ਜੀ ਕਹਿੰਦੇ ਨੇ ਭਾਈ ਜਿਹੜੇ ਘਰ ਵਿੱਚ ਸ਼ਬੀਰ ਹੈ ਸਾ ਸੰਗਤ ਜੀ ਸ਼ਬੀਰ ਤੋਂ ਬਿਨਾਂ ਘਰ ਦੀ ਛੱਤ ਕਿਵੇਂ ਟਿਕ ਸਕਦੀ ਹੈ ਸਾ ਸੰਗਤ ਜੀ ਨਹੀਂ ਟਿਕ ਸਕਦੀ ਸਾ ਸੰਗਤ ਜੀ ਇਸੇ ਤਰ੍ਹਾਂ ਭਾਈ ਭਗਤ ਕਵੀਰ ਜੀ ਲਿਖਦੇ ਨੇ ਜੈਸੇ ਮੰਦਰ ਮੈਂ ਬਲ ਹਰ ਠਾ ਹਰੇ ਨਾਮ ਬਿਨਾ ਕਿਵੇਂ ਪਾਰ ਤਰੇ 사ਸੰਗਤ ਜੀ ਬਿਲਕੁਲ ਇਸੇ ਤਰ੍ਹਾਂ ਚਾਹੇ ਬੰਦਾ ਅਮੀਰ ਹੈ ਭਾਵੇਂ ਗਰੀਬ ਹੈ 사ਸੰਗਤ ਜੀ ਨਾਮ ਤੋਂ ਬਿਨਾ ਉਸ ਦਾ ਪਰ ਉਤਾਰਾ ਨਹੀਂ ਹੋ ਸਕਦਾ 사ਸੰਗਤ ਜੀ ਜਿਵੇਂ ਕੂਪ ਬਿਨਾ ਜਗ ਨਾ ਟਿਕਾਵੇ ਸਾਸੰਗਾ ਜੀ ਜਿਵੇਂ ਘੜੇ ਤੋਂ ਬਿਨਾ ਪਾਣੀ ਨਹੀਂ ਟਿਕ ਸਕਦਾ ਪਾਣੀ ਨੂੰ ਟਿਕਾਉਣ ਲਈ ਕਿਸੇ ਵਰਤਨ ਦੀ ਲੋੜ ਹੁੰਦੀ ਹੈ ਸਾਸੰਗਾ ਜੀ ਅਪਾਂ ਬੁੱਕ ਵਿੱਚ ਪਾਣੀ ਭਰਦੇ ਹਾਂ ਪਰ ਉਹ ਪਾਣੀ ਹੌਲੀ-ਹੌਲੀ ਨੀਚੇ ਡਿਗਣ ਲੱਗ ਪੈਂਦਾ ਹੈ ਬੁੱਕ ਵਿੱਚ ਖਤਮ ਹੋ ਜਾਂਦਾ ਪਾਣੀ ਸਾਸੰਗਾ ਜੀ ਇਸੇ ਤਰ੍ਹਾਂ ਬੁੱਕ ਵਿੱਚ ਉਹ ਪਾਣੀ ਠਹਿਰਦਾ ਨਹੀਂ ਇਸੇ ਤਰ੍ਹਾਂ ਭਗਤ ਕਵੀ ਜੀ ਲਿਖਦੇ ਨੇ ਭਾਈ ਸਾਧੂ ਬਿਨਾ ਕੈਸੇ ਅਬਗਤ ਜਾਈਐ ਹੈ ਸਾਧੂ ਬਿਨਾ ਕੈਸੇ ਅਬਗਤ ਜਾਈਐ ਸਾਧ ਸੰਗਤ ਜੀ ਗੁਰੂ ਤੋਂ ਬਿਨਾ ਬੰਦੇ ਦਾ ਮਨ ਕਿਵੇਂ ਟਿਕ ਸਕਦਾ ਹੈ ਸਾਧ ਸੰਗਤ ਜੀ ਜੇ ਪੰਗ ਵਾਹਿਗੁਰੂ ਨੂੰ ਸੱਚੇ ਮੰਨਦੇ ਨਾਲ ਇੱਕ ਚਿੱਤ ਹੋ ਗਏ ਤੇ ਆਉਂਦੇ ਹਾਂ ਸਾਤ ਸੰਗਤ ਜੀ ਸਾਡੇ ਮਨ ਦੇ ਸਾਰੇ ਬਹਿਮ ਦੂਰ ਹੋ ਜਾਂਦੇ ਹਨ ਸਾਤ ਸੰਗਤ ਜੀ ਕੁੰਬੇ ਬਿਨਾ ਜਲ ਰਹਿ ਜਲ ਬਿਨਾ ਕੁੰਭ ਨ ਕੋਈ ਗਿਆਨ ਕਾ ਬੰਦਾ ਮਨ ਰਹਿ ਗੁਰਬਨ ਗਿਆਨ ਨ ਕੋਈ ਸਾਤ ਸੰਗਤ ਜੀ ਜਿਹੜੇ ਨਾਮ ਦੀ ਅੱਪਾ ਗੱਲ ਕਰਦੇ ਹਾਂ ਸਾਤ ਸੰਗਤ ਜੀ ਤੁਰਦੇ ਫਿਰਦੇ ਨਾਮ ਜਪਣਾ ਚਾਹੀਦਾ ਹੈ ਜੋ ਨਹੀਂ ਚਾਹੀਦਾ ਸਾਧ ਸੰਗਤ ਜੀ ਗੁਰੂ ਦੀ ਸੰਗਤ ਦੁਆਰਾ ਸਿੱਖਿਆ ਹੋਇਆ ਨਾਮ ਜਪਾਂਗੇ ਸਾਧ ਸੰਗਤ ਜੀ ਫਿਰ ਤੁਰਦੇ ਫਿਰਦੇ ਵੀ ਮਨ ਟਿਕ ਜਾਵੇਗਾ ਸਾਧ ਸੰਗਤ ਜੀ ਜੇ ਗੁਰੂ ਦੀ ਸੰਗਤ ਨਾ ਮਿਲੀ ਗੁਰੂ ਤੋਂ ਬਿਨਾਂ ਨਾਮ ਕਿੱਦਾਂ ਜਪਾਂਗੇ ਸਾਧ ਸੰਗਤ ਜੀ ਜਿੰਨਾ ਮਰਜ਼ੀ ਨਾਮ ਜਪੇ ਜਾਈਏ ਮਨ ਇਕਾਗਰ ਹੁੰਦਾ ਹੀ ਨਹੀਂ ਸਾਧ ਸੰਗਤ ਇਸੇ ਤਰ੍ਹਾਂ ਭਗਤ ਜੀ ਕਹਿੰਦੇ ਨੇ ਜਾਰੋ ਤਿਸੇ ਜੋ ਰਾਮਨ ਚੀਤੇ ਪਾਈ ਸਾਧ ਸੰਗਤ ਜੀ ਵੈਗੁਰ ਪਰਮੇਸ਼ਰ ਜਿਸ ਨੇ ਤੁਹਾਨੂੰ ਬਣਾਇਆ ਹੈ ਜਿਸ ਨੇ ਤੁਹਾਨੂੰ ਅੱਖਾਂ ਦਿੱਤੀਆਂ ਨੇ ਦੇਖਣ ਲਈ ਸਾਧ ਸੰਗਤ ਜੀ ਕੰਨ ਦਿੱਤੇ ਨੇ ਸੁਣਨ ਲਈ ਸਾਧ ਸੰਗਤ ਜੀ ਰਸਨਾ ਦਿੱਤੀ ਹੈ ਬੋਲਣ ਲਈ ਸਾਤ ਸੰਗਤ ਜੀ ਜਿਹੜੀਆਂ ਚੀਜ਼ਾਂ ਰੱਬ ਨਾਲ ਜੁੜਨ ਤੋਂ ਰੋਕਦੀਆਂ ਨੇ ਸਾਤ ਸੰਗਤ ਜੀ ਉਹਨਾਂ ਨੂੰ ਸਾੜ ਦੇਣਾ ਚਾਹੀਦਾ ਹੈ ਸਾਤ ਸੰਗਤ ਜੀ ਇਸੇ ਤਰ੍ਹਾਂ ਭਾਈ ਗੁਰਬਾਣੀ ਦਾ ਫਰਮਾਨ ਹੈ ਜਲੋਂ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੇ ਤਨ ਮਨ ਰਮਤ ਮੈਂ ਖੇਤੇ ਸਤਗੁਰ ਜਿਓ ਜਿਸ ਦੇ ਮਨ ਵਿੱਚ ਵਾਹਿਗੁਰੂ ਪਰਮੇਸ਼ਰ ਦਾ ਪਿਆਰ ਨਹੀਂ ਸਾਧ ਸੰਗਤ ਜੀ ਉਸ ਨੂੰ ਆਪਾਂ ਕਿਵੇਂ ਕਹਿ ਦੇਵਾਂਗੇ ਕਿ ਉਹ ਵਾਹਿਗੁਰੂ ਦਾ ਸਿੱਖ ਹੈ ਸਾਧ ਸੰਗਤ ਜੀ ਨਹੀਂ ਕਹਿ ਸਕਦੇ ਕੱਪੜਿਆਂ ਤੋਂ ਬਿਨਾ ਕੋਈ ਸਿੱਖ ਤੋਂ ਨਹੀਂ ਆਪਾਂ ਮੰਨ ਸਕਦੇ ਕਿ ਉਸਨੇ ਚੰਗੇ ਕੱਪੜੇ ਪਾਏ ਨੇ ਜਾਂ ਗੰਦੇ ਕੱਪੜੇ ਪਾਏ ਨੇ ਸਾਧ ਸੰਗਤ ਜੀ ਆਪਾਂ ਕੱਪੜਿਆਂ ਤੋਂ ਸਿੱਖ ਦੀ ਪਹਿਚਾਣ ਨਹੀਂ ਕਰ ਸਕਦੇ ਸਾਥ ਸੰਗਤ ਜੀ ਜੋ ਸਿੱਖ ਵਾਹਿਗੁਰੂ ਨੂੰ ਉੱਠਦੇ ਬੈਠਦੇ ਸੌਂਦੇ ਵਾਹਿਗੁਰੂ ਨੂੰ ਜਪਦਾ ਹੈ ਸਾਥ ਸੰਗਤ ਜੀ ਵਾਹਿਗੁਰੂ ਦਾ ਨਾਮ ਸਿਮਰਨ ਜਪਦਾ ਹੈ ਸਾਥ ਸੰਗਤ ਜੀ ਉਸ ਉਸ ਸਿੱਖ ਨੂੰ ਹੀ ਅਸੀਂ ਵਾਹਿਗੁਰੂ ਦਾ ਭਗਤ ਕਹਿ ਸਕਦੇ ਹਾਂ ਸਾਥ ਸੰਗਤ ਜੀ ਇਸੇ ਤਰ੍ਹਾਂ ਭਾਈ ਭਗਤ ਕਬੀਰ ਜੀ ਲਿਖਦੇ ਨੇ ਜੈਸੇ ਹਰ ਹਰ ਬਿਨਾ ਜ਼ਮੀਨ ਨਾ ਹੋਵੇ ਕਹਿੰਦੇ ਭਾਈ ਜਿਵੇਂ ਕਿਸਾਨ ਤੋਂ ਬਿਨਾ ਜ਼ਮੀਨ ਨਹੀਂ ਬੀਜੀ ਜਾ ਸਕਦੀ ਜਿਵੇਂ ਹਾਲੀ ਤੋਂ ਜ਼ਮੀਨ ਨਹੀਂ ਬੀਜੀ ਜਾ ਸਕਦੀ ਸਾਧ ਸੰਗਤ ਜੀ ਇਸੇ ਤਰ੍ਹਾਂ ਭਾਈ ਨਾਮ ਬਿਨਾ ਬੰਦੇ ਦਾ ਜੀਵਨ ਬੇਅਰਥ ਹੈ ਸਾਧ ਸੰਗਤ ਜੀ ਵਾਹਿਗੁਰੂ ਜੀ ਨੇ ਸਾਨੂੰ ਇਸ ਦੁਨੀਆ ਤੇ ਭੇਜਿਆ ਹੈ ਜੇ ਅਸੀਂ ਵਾਹਿਗੁਰੂ ਦਾ ਨਾਮ ਹੀ ਨਾ ਜਪੀਏ ਤਾਂ ਸਾਡਾ ਇਸ ਦੁਨੀਆ ਦੇ ਵਿੱਚ ਕੋਈ ਕੰਮ ਨਹੀਂ ਕਿਉਂਕਿ ਸਾਧ ਸੰਗਤ ਜੀ ਵਾਹਿਗੁਰੂ ਤੋਂ ਬਿਨਾ ਉਸਦੇ ਨਾਲ ਕਿਸੇ ਨੇ ਨਹੀਂ ਜਾਣਾ ਜੋ ਅਸੀਂ ਵਾਈਗੁਰ ਦੇ ਨਾਮ ਸੱਚੇ ਮੰਨਦੇ ਨਾਲ ਤੇ ਆਉਂਦੇ ਹਾਂ ਸਾਈ ਵਾਈਗੁਰ ਜੀ ਉਹਨਾਂ ਦੇ ਸਾਰੇ ਕਾਰਜ ਰਾਸ ਹੋ ਜਾਂਦੇ ਹਨ ਸਾ ਸੰਗਤ ਜੀ ਇਸੇ ਤਰ੍ਹਾਂ ਭਾਈ ਸੂਤ ਬਿਨਾ ਕੀ ਸਹਣੀ ਪਰੋਏ ਜਿਵੇਂ ਸੂਤਰ ਤੋਂ ਬਿਨਾ ਮਣਕੇ ਨਹੀਂ ਪਰੋਏ ਜਾ ਸਕਦੇ ਓਵੇਂ ਧਾਗੇ ਤੋਂ ਬਿਨਾ ਕਿਵੇਂ ਮਣਕੇ ਪਰੋਏ ਜਾ ਸਕਦੇ ਸਾ ਸੁਗਤ ਜੀ ਇਸੇ ਤਰ੍ਹਾਂ ਗੁਰਬਾਣੀ ਦਾ ਫੁਰਮਾਨ ਹੈ ਗੁੰਡੇ ਬਿਨਾ ਕਿਆ ਗਾਂਢ ਚੜਾਈਐ ਸਾਧੂ ਬਿਨਾ ਕੈਸੇ ਅਪਕਤ ਜਾਈਐ ਸਾ ਸੁਗਤ ਜੀ ਸੰਤਨ ਦੀ ਸੰਤਾਂ ਦੀ ਸਾਧੂ ਸੰਤਾਂ ਦੀ ਮਿਹਰ ਤੋਂ ਬਿਨਾ ਬੰਦਾ ਮੁਕਤੀ ਤੋਂ ਬਿਨਾ ਹਿੱਤ ਤੁਰ ਜਾਂਦਾ ਹੈ ਸਾ ਸੁਗਤ ਜੀ ਗੁਰੂ ਦੀ ਸ਼ਰਨ ਤੋਂ ਬਿਨਾ ਬੰਦੇ ਦਾ ਭੈੜਾ ਹਾਲ ਹੁੰਦਾ ਹੈ ਸਾਥ ਸੰਗਤ ਜੀ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਨਹੀਂ ਧਿਆਉਂਦੇ ਵਾਹਿਗੁਰੂ ਦਾ ਜਾਪ ਨਹੀਂ ਕਰਦੇ ਅਸੀਂ ਦੁਨੀਆਂ ਵੀ ਕੰਮਾਂ ਦੇ ਵਿੱਚ ਲੱਗੇ ਰਹਿੰਦੇ ਹਾਂ ਤਾਂ ਸਾਥ ਸੰਗਤ ਜੀ ਸਾਡਾ ਇਸ ਦੁਨੀਆਂ ਦੇ ਵਿੱਚ ਆਣਾ ਕੋਈ ਕੰਮ ਨਹੀਂ ਹੈ ਜਿੱਤੋਂ ਉਹ ਰਵੈਗੁਰੂ ਨੇ ਇਸ ਦੁਨੀਆਂ ਦੇ ਵਿੱਚ ਭੇਜਿਆ ਹੈ ਤਾਂ ਸਾਥ ਸੰਗਤ ਜੀ ਤਾਂ ਉਸ ਨੂੰ ਆਪਣੀ ਜ਼ਿੰਦਗੀ ਨੂੰ ਵਿਅਰਥ ਨਾ ਗਵਾਇਆ ਕਰੋ ਵਹੀ ਗੁਰੂ ਦੇ ਸਿਮਰਨ ਵਿੱਚ ਲਗਾਇਆ ਕਰੋ ਸਾਧ ਸੰਗਤ ਜੀ ਇਸੇ ਤਰ੍ਹਾਂ ਪਾਈ ਗੁਰਬਾਣੀ ਦਾ ਫਰਮਾਨ ਹੈ ਉੱਠਦਿਆਂ ਬੈਠਦਿਆਂ ਸੌਂਦਿਆਂ ਹਰ ਹਣ ਨਾਮ ਧਿਆਈਐ ਸਾਧ ਸੰਗਤ ਜੀ ਗੁਰੂ ਇਹ ਵੀ ਦੱਸਦਾ ਹੈ ਕੀ ਕਰਨਾ ਹੈ ਕੀ ਨਹੀਂ ਕਰਨਾ ਹੈ ਸਾਧ ਸੰਗਤ ਜੀ ਵਹੀ ਗੁਰੂ ਸਾਨੂੰ ਚੰਗੇ ਰਾਹ ਅਤੇ ਗਲਤ ਰਾਹ ਦਾ ਪਹਿਚਾਣ ਕਰਾਉਂਦੇ ਹੈ ਸਾਥ ਸੰਗਤ ਜੀ ਜੈਸੇ ਮਾਤ ਪਿਤਾ ਬਿਨਾਂ ਨਹੀਂ ਹੋਏ ਜਿਵੇਂ ਪਾਈ ਮਾਂ ਪਿਓ ਤੇ ਮੇਲ ਤੋਂ ਬਿਨਾ ਬੱਚੇ ਦਾ ਜਨਮ ਨਹੀਂ ਹੋ ਸਕਦਾ ਸਾਥ ਸੰਗਤ ਜੀ ਇਸੇ ਤਰ੍ਹਾਂ ਪਾਣੀ ਤੋਂ ਬਿਨਾ ਕੱਪੜੇ ਨਹੀਂ ਧੋਤੇ ਜਾ ਸਕਦੇ ਸਾਥ ਸੰਗਤ ਜੀ ਇਸੇ ਤਰ੍ਹਾਂ ਪਾਈ ਗੁਰਬਾਣੀ ਦਾ ਫਰਮਾਨ ਹੈ ਸਾਧੂ ਬਿਨਾਂ ਨਹੀਂ ਦਰਬਾਰ ਸਾਥ ਸੰਗਤ ਜੀ ਸੰਤਾਂ ਦੇ ਬਚਨਾਂ ਤੋਂ ਵਾਹਿਗੁਰੂ ਦੀ ਰਹਿਮਤ ਤੋਂ ਬਿਨਾ ਸਾਧ ਸੰਗਤ ਜੀ ਵਾਹਿਗੁਰੂ ਦੇ ਦਰ ਦੀ ਪ੍ਰਾਪਤੀ ਨਹੀਂ ਹੋ ਸਕਦੀ ਜਿੰਨਾ ਮਰਜੀ ਸਾਧ ਸੰਗਤ ਜੀ ਵਾਹਿਗੁਰੂ ਦਾ ਨਾਮ ਜਪੀ ਜਾਓ ਵਾਹਿਗੁਰੂ ਦਾ ਪਾਠ ਕਰੀ ਜਾਓ ਸਾਧ ਸੰਗਤ ਜੀ ਗੁਰੂ ਮੰਤਰ ਕਰੀ ਜਾਓ ਪਰ ਵਾਹਿਗੁਰੂ ਨਹੀਂ ਮਿਲਦਾ ਸਾਧ ਸੰਗਤ ਜੀ ਇਸੇ ਤਰ੍ਹਾਂ ਭਗਤ ਜੀ ਕਹਿੰਦੇ ਨੇ ਇੱਕੋ ਕੰਮ ਕਰਨ ਵਾਲਾ ਹੈ ਸਾਧ ਸੰਗਤ ਜੀ ਜੇ ਇਸ ਦੁਨੀਆ ਦੇ ਉੱਤੇ ਉਹ ਕੰਮ ਕਰਕੇ ਜਾਈਏ ਜੇ ਦੁਨੀਆ ਉੱਤੇ ਆਏ ਹਾਂ ਤਾਂ ਸਾਨੂੰ ਉਹ ਕੰਮ ਕਰਕੇ ਜਾਣਾ ਚਾਹੀਦਾ ਹੈ ਤਾਂ ਹੀ ਸਾਡਾ ਜੀਵਨ ਸਫਲ ਹੁੰਦਾ ਹੈ ਉਹ ਕਿਹੜਾ ਕੰਮ ਹੈ ਸਾਧ ਸੰਗਤ ਜੀ RAM RAM ਜਪਣਾ ਵਾਹਿਗੁਰੂ ਵਾਹਿਗੁਰੂ ਜਪਣਾ ਸਾਧ ਸੰਗਤ ਜੀ ਕਹਿੰਦੇ ਤੁਰਦੇ ਆਂ ਫਿਰਦੇ ਆਂ ਵੀ ਜੇ ਮੂਲ ਮੰਤਰ ਜਪਣਾ ਹੈ ਉਸਦੇ ਵਿੱਚ ਪਿਆਰ ਹੋਣਾ ਚਾਹੀਦਾ ਹੈ ਸਾਧ ਸੰਗਤ ਜੀ ਵਾਹਿਗੁਰੂ ਦੇ ਸੱਚੇ ਮੰਨ ਦੇ ਨਾਲ ਇਕਾਗਰ ਚਿਤ ਹੋ ਕੇ ਜਪਣਾ ਚਾਹੀਦਾ ਹੈ ਸਾਧ ਸੰਗਤ ਜੀ ਉਸ ਵਿੱਚ ਗੁਰੂ ਨਾਲ ਇੰਨਾ ਪਿਆਰ ਪੈ ਜਾਵੇਗਾ ਸਾਧ ਸੰਗਤ ਜੀ ਵਾਹਿਗੁਰੂ ਦੀ ਕਿਰਪਾ ਹੋ ਜਾਣੀ ਹੈ ਫਿਰ ਉਹ ਜਪਿਆ ਹੋਇਆ ਨਾਮ ਬਿਨ ਅੰਮ੍ਰਿਤ ਬਣ ਜਾਵੇਗਾ ਸਾਧ ਸੰਗਤ ਜੀ ਕੁਝ ਲੋਕ ਹੁੰਦੇ ਨੇ ਪਾਠ ਵੀ ਕਰੀ ਜਾਂਦੇ ਨੇ ਤੇ ਠੱਗੀਆਂ ਵੀ ਕਰੀ ਜਾਂਦੇ ਨੇ ਸਾਤ ਸੰਗਤ ਜੀ ਧੂਪ ਧੂਫ ਵੀ ਲਗਾਈ ਜਾਂਦੇ ਨੇ ਤੇ ਧੋਖੇ ਵੀ ਕੀ ਜਾਂਦੇ ਨੇ ਸਾਤ ਸੰਗਤ ਜੀ ਅਰਗਬਤੀਆਂ ਵੀ ਲਗਾਈ ਜਾਂਦੇ ਨੇ ਤੇ ਲੋਕਾਂ ਦੇ ਹਿਰਦੇ ਵੀ ਸਾੜੇ ਜਾਂਦੇ ਨੇ ਸਾਤ ਸੰਗਤ ਜੀ ਸੇਵਾ ਵੀ ਕੀਤੀ ਜਾਂਦੇ ਨੇ ਤੇ ਤੱਪੜ ਵੀ ਝਾੜੇ ਜਾਂਦੇ ਨੇ ਸਾਤ ਸੰਗਤ ਜੀ ਸੰਗਤ ਨੂੰ ਵੀ ਝਾੜੀ ਜਾਂਦੇ ਨੇ ਸਾਤ ਸੰਗਤ ਜੀ ਉਹ ਕਿਵੇਂ ਸਫਲ ਹੋ ਜਾਣਗੇ ਸਾਤ ਸੰਗਤ ਜੀ ਉਹ ਭਾਂਡਿਆਂ ਨੂੰ ਵੀ ਮਾਂਝੀ ਜਾਂਦੇ ਨੇ ਤੇ ਬੰਦਿਆਂ ਨੂੰ ਵੀ ਮਾਂਝਣ ਲੱਗ ਜਾਂਦੇ ਨੇ ਸਾਧ ਸੰਗਤ ਜੀ ਵਾਹਿਗੁਰੂ ਜੀ ਕਹਿੰਦੇ ਉਹ ਬੰਦੇ ਕਿਵੇਂ ਸਫਲ ਹੋ ਸਕਦੇ ਨੇ ਜਿਹੜੇ ਨਾਲੇ ਵਾਹਿਗੁਰੂ ਦਾ ਨਾਮ ਵੀ ਜਪੀ ਜਾਂਦੇ ਨੇ ਤੇ ਗਲਤ ਕੰਮ ਵੀ ਕਰੀ ਜਾਂਦੇ ਨੇ ਸਾਧ ਸੰਗਤ ਜੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਹਿੰਦੇ ਨੇ ਭਾਈ ਜੇ ਨਾਮ ਜਪਣਾ ਹੈ ਨਾ ਇਕਾਗਰ ਚਿੱਤ ਹੋ ਕੇ ਨਾਮ ਜਪਿਆ ਕਰੋ ਜੋ ਕਿ ਵਾਹਿਗੁਰੂ ਦੀ ਦਰਗਾਹ ਤੱਕ ਪਹੁੰਚ ਸਕੇ ਸਾਧ ਸੰਗਤ ਜੀ ਤੁਸ ਤੁਹਾਨੂੰ ਦੱਸਾਂਗੇ ਸਾਧ ਸੰਗਤ ਜੀ ਇੱਕ ਜੀਵ ਨਾਲ ਨਾਮ ਵੀ ਜਪਣਾ ਹੈ ਦੂਜੇ ਪਾਸੇ ਗਲਤ ਕੰਮ ਵੀ ਆਪਾਂ ਕਰੀ ਚਾਹਾਂਗੇ ਅਜਿਹੇ ਨਾਮ ਨੂੰ ਆਪਾਂ ਨਾਮ ਕਿਵੇਂ ਕਹਿ ਸਕਦੇ ਹਾਂ ਸਾਧ ਸੰਗਤ ਜੀ RAM RAM ਸਭ ਭਗਤ ਕਰਤਾ ਫਿਰੈ RAM ਨਪਾਈਆ ਜਾਏ ਸਾਧ ਸੰਗਤ ਜੀ ਕਹਿੰਦੇ ਨੇ ਭਾਈ ਨਾਲੇ ਰਾਮ ਨਾਮ ਜਪੀ ਜਾਂਦਾ ਉਹ ਰਾਮ ਨਹੀਂ ਪਾਇਆ ਜਾਣਾ ਤੇਰੇ ਤੋਂ ਜੇ ਤੂੰ ਉਸ ਨੂੰ ਸੱਚੇ ਮਨ ਦੇ ਨਾਲ ਨਹੀਂ ਧਿਆਏਂਗਾ ਤੈਨੂੰ ਰਾਮ ਨਹੀਂ ਮਿਲਣਾ ਸਾਧ ਸੰਗਤ ਜੀ ਇਹ ਗੁਰੂ ਰਾਮਦਾਸ ਸੱਚੇ ਪਾਸ਼ਾ ਜੀ ਦੇ ਬਚਨ ਨੇ ਪਾਈ ساری ਦੁਨੀਆ ਰਾਮ ਕਹਿੰਦੀ ਹੈ ਰਾਮ ਇਸ ਤਰ੍ਹਾਂ ਪ੍ਰਾਪਤ ਨਹੀਂ ਹੁੰਦਾ ਸਾਧ ਸੰਗਤ ਜੀ ਉੱਠਦਿਆਂ ਬੈੰਧਿਆਂ ਸੌਂਦਿਆਂ ਹਰ ਵੇਲੇ ਸਦਾ ਹਰ ਨਾਮ ਧਿਆਈ ਹੈ ਸਾਥ ਸੰਗਤ ਜੀ ਉਸ ਦਾ ਫਲ ਵੀ ਉਨਾ ਹੀ ਮਿਲਦਾ ਹੈ ਸਾਥ ਸੰਗਤ ਜੀ ਪਰ ਇੱਕ ਸ਼ਰਤ ਹੈ ਕਿ ਜਦੋਂ ਵੀ ਤੁਸੀਂ ਵਾਹਿਗੁਰੂ ਦਾ ਨਾਮ ਜਪਦੇ ਹੋ ਮਨ ਦੇ ਵਿੱਚ ਗਲਤ ਖਿਆਲ ਨਹੀਂ ਲਿਆਉਣੇ ਮਨ ਨੂੰ ਇਕਾਗਰ ਜਿਤ ਹੋ ਕੇ ਜਪਣਾ ਹੈ ਸਾਥ ਸੰਗਤ ਜੀ ਫਿਰ ਇਹ ਵਾਹਿਗੁਰੂ ਦਾ ਨਾਮ ਜਪਿਆ ਉਸ ਤਰਗਾ ਵਿੱਚ ਪਰਵਾਨ ਹੁੰਦਾ ਹੈ ਸਾਥ ਸੰਗਤ ਜੀ ਅਤੇ ਜਦੋਂ ਵੀ ਤੁਸੀਂ ਬਾਣੀ ਪੜ੍ਹਦੇ ਹੋ ਸਾਧ ਸੰਗਤ ਜੀ ਚਾਹੇ ਤੁਰਦੇ ਫਿਰਦੇ ਪੜ੍ਹਦੇ ਹੋ ਚਾਹੇ ਵਾਹਿਗੁਰੂ ਦਾ ਅਸਣ ਲਗਾ ਕੇ ਪੜ੍ਹਦੇ ਹੋ ਸਾਧ ਸੰਗਤ ਜੀ ਬਸ ਉਸ ਦੇ ਵਿੱਚ ਇੱਕ ਗੱਲ ਧਿਆਨ ਰੱਖਣਾ ਹੈ ਕਿ ਵਾਹਿਗੁਰੂ ਸੱਚੇ ਮਨ ਦੇ ਨਾਲ ਇਕਾਗਰ ਚਿਤ ਹੋ ਕੇ ਜਪਣਾ ਹੈ ਸਾਧ ਸੰਗਤ ਜੀ ਚਾਹ ਫਿਰ ਉਹ ਤੁਰਦੇ ਹੋਏ ਜਪੀ ਜਾਂ ਫਿਰ ਵਾਹਿਗੁਰੂ ਦਾ ਬੈਠ ਕੇ ਆਪਾਂ ਜਾਪ ਕਰੀਏ ਸਾਧ ਸੰਗਤ ਜੀ ਉਹ ਦੋਨੇ ਪ੍ਰਵਾਨ ਹੁੰਦੇ ਹਨ ਸਾਤ ਸੰਗਤ ਜੀ ਉਹ ਨਾਮ ਅੰਮ੍ਰਿਤ ਬਣ ਜਾਂਦਾ ਹੈ ਜੋ ਕਿ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਸਾਰੇ ਕੰਮਾਂ ਨੂੰ ਸਵਾਰ ਦਿੰਦਾ ਹੈ ਸਾਤ ਸੰਗਤ ਜੀ ਇਸੇ ਤਰ੍ਹਾਂ ਵਾਹਿਗੁਰੂ ਜੀ ਕਹਿੰਦੇ ਨੇ ਪਾਈ ਵਾਹਿਗੁਰੂ ਤੋਂ ਬਿਨਾ ਨਾ ਕੋਈ ਮਾਰ ਸਕਦਾ ਹੈ ਤੇ ਨਾ ਹੀ ਕੋਈ ਜਿਉਂਦਾ ਕਰ ਸਕਦਾ ਹੈ ਸਾਤ ਸੰਗਤ ਜੀ ਇਸੇ ਤਰ੍ਹਾਂ ਬੁਰ ਬਾਣੀ ਦਾ ਫਰਮਾਨ ਹੈ ਇਹ ਹਰ ਮਨ ਜੀ ਪਿਆਰੇ ਕੋ ਇੱਕ ਮਨ ਇੱਕ ਚਿੱਤ ਪਾਏ ਹਰ ਕੀ ਸਦਾ ਸਦਾ ਵਡਿਆਈਆਂ ਦੇਨ ਪਿਛੋਂ ਪਛਤਾਏ ਸਾਧ ਸੰਗਤ ਜੀ ਇਹ ਮੇਰੀ ਜਿੰਦੜੀ ਹੈ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਿਆ ਕਰ ਪਰ ਇਕਾਗਰ ਮਨ ਚਿੱਤ ਹੋ ਕੇ ਜਪਿਆ ਕਰ ਸਾਧ ਸੰਗਤ ਜੀ ਵਾਹਿਗੁਰੂ ਤਾਂ ਮਨ ਸੱਚੇ ਮੰਨਦੇ ਨਾਲ ਤੇ ਆਇਆ ਕਰੋ ਵਾਹਿਗੁਰੂ ਜੀ ਵਾਹਿਗੁਰੂ ਜੀ ਸਾਰੇ ਕਾਰਜ iracial ਕਰ ਦਿੰਦੇ ਵਾਹਿਗੁਰੂ ਜੀ ਜਿਹੜੇ ਲੋਕ ਸੇਵਾ ਵੀ ਕਰੀ ਜਾਂਦੇ ਨੇ ਸਾਧ ਸੰਗਤ ਜੀ ਤੇ ਤੱਪੜ ਵੀ ਝਾੜੀ ਜਾਂਦੇ ਨੇ ਸੰਗਤ ਨੂੰ ਵੀ ਝਾੜੀ ਜਾਂਦੇ ਨੇ ਸਾਧ ਸੰਗਤ ਜੀ ਭਾਂਡਿਆਂ ਨੂੰ ਵੀ ਮਾਂਜੀ ਜਾਂਦੇ ਨੇ ਸਾਧ ਸੰਗਤ ਜੀ ਬੰਦਿਆਂ ਨੂੰ ਵੀ ਮਾਂਜਣ ਲੱਗ ਜਾਂਦੇ ਨੇ ਸਾਧ ਸੰਗਤ ਜੀ ਕੁਝ ਲੋਕ ਇਦਾਂ ਦੇ ਵੀ ਹੁੰਦੇ ਨੇ ਪਾਠ ਵੀ ਕਰੀ ਜਾਂਦੇ ਨੇ ਤੇ ਠੱਗੀਆਂ ਵੀ ਕਰੀ ਜਾਂਦੇ ਨੇ ਸਾਧ ਸੰਗਤ ਜੀ ਧੂਪ ਵੀ ਲਗਾਈ ਜਾਂਦੇ ਨੇ ਤੇ ਧੋਖੇ ਵੀ ਕਰੀ ਜਾਂਦੇ ਨੇ ਸਾਧ ਸੰਗਤ ਜੀ ਅਗਰ ਬੱਤੀਆਂ ਵੀ ਲਗਾਈ ਜਾਂਦੇ ਨੇ ਤੇ ਲੋਕਾਂ ਦਾ ਹਿਰਦਾ ਵੀ ਸਾੜੇ ਜਾਂਦੇ ਨੇ ਸਾਧ ਸੰਗਤ ਜੀ ਤੁਸੀਂ ਇਹ ਕੰਮ ਨਹੀਂ ਕਰਨਾ ਸਾਧ ਸੰਗਤ ਜੀ ਜੇ ਤੁਸੀਂ ਵਾਇਗਰੂ ਪਉਣਾ ਚਾਹੁੰਦੇ ਹੋ ਤਾਂ ਸਾਧ ਸੰਗਤ ਜੀ ਉਸ ਵਾਇਗਰੂ ਨੂੰ ਤੁਰਦੇ ਫਿਰਦੇ ਜਪਿਆ ਕਰੋ ਚਾਹੇ ਵਾਇਗਰੂ ਦਾ ਆਸਣ ਲਾ ਕੇ ਜਪਣਾ ਹੈ ਸਾਧ ਸੰਗਤ ਜੀ ਬਸ ਇੱਕੋ ਗੱਲ ਦਾ ਧਿਆਨ ਰੱਖਣਾ ਹੈ ਕਿ ਵਾਇਗਰੂ ਨੂੰ ਸੱਚੇ ਮਨ ਦੇ ਨਾਲ ਇਕਾਗਰ ਚਿਤ ਹੋ ਕੇ ਜਪਣਾ ਹੈ ਸਾਧ ਸੰਗਤ ਜੀ ਇਹੀ ਕਹਿਣਾ ਹੈ ਕਿ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਜਪੋਗੇ ਤਾਂ ਜੋ ਨਾਮ ਜਪਿਆ ਹੋਇਆ ਹੈ ਉਹ ਤੁਹਾਡਾ ਅੰਮ੍ਰਿਤ ਬਣ ਜਾਵੇਗਾ ਜੋ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਮੁਸ਼ਕਲਾਂ ਨੂੰ ਦੂਰ ਕਰ ਦੇਵੇਗਾ ਸਾਧ ਸੰਗਤ ਜੀ ਇਹ ਸੀ ਆਪਣੀ ਅੱਜ ਦੀ ਕਥਾ ਸਾਧ ਸੰਗਤ ਜੀ ਅਣ ਜਾਣੇ ਵਿੱਚ ਹੋਈਆਂ ਭੁੱਲਾਂ ਦੀ ਖੀਮਾ ਬਖਸ਼ਣੇ ਜੀ ਸਾਧ ਸੰਗਤ ਜੀ ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ ਬਾਈਕ ਬਾਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਨੂੰ ਤੁਸੀਂ ਵੇਖ ਸਕੋ ਸਾਧ ਸੰਗਤ ਜੀ ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ ਸਾਧ ਸੰਗਤ ਜੀ ਕਮੈਂਟ ਬਾਕਸ ਵਿੱਚ ਸੰਤ ਪੱਬਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਲੈ ਕੇ ਹਾਜ਼ਰੀ ਲਗਵਾਉਣਾ ਜੀ ਸਾਧ ਸੰਗਤ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਪਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਾਧ ਸੰਗਤ ਜੀ ਅੱਜ ਸੰਤ ਪੱਬਾ ਅਜੀਤ ਸਿੰਘ ਜੀ ਹਾਂ ਸਾਰੇ ਵਾਲਿਆਂ ਦੀ ਜਨਮ ਦਿਨ ਦੀਆਂ ਸਾਰਿਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ ਸਾਧ ਸੰਗਤ ਜੀ ਆਓ ਹੁਣ ਫਤੇ ਦੀ ਸਾਂਝ ਕਰੀਏਗਾ ਜਵਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ